ਇਹ ਆ ਪੰਜਾਬ ਵਾਲੇ ਜੋਬਾਂ ਇੱਥੇ। ਬਰਨਾਲੇ ਸਾਈਡ ਦੀ ਕੁੜੀ ਆ ਇਹ ਇੱਕ। ਐਵੇਂ ਕੰਮ ਕਰਨਾ ਪੈਂਦਾ ਕੈਨੇਡਾ 'ਚ। ਇਹ ਪਤਾ ਕੌਣ ਹੈ? ਪੰਜਾਬੀ ਕੁੜੀ ਆਪਣੀ ਇੱਕ, ਇੱਥੇ ਜੌਬ ਕਰਦੀ ਆ। ਐਵੇਂ ਜੌਬਾਂ ਹੁੰਦੀਆਂ ਕੈਨੇਡਾ 'ਚ। ਵਿਖਾਉਣਾ ਤੁਹਾਨੂੰ ਚੰਗੀ।
ਵੀਡੀਓ ਵਿੱਚ ਤੁਸੀਂ ਦੇਖਿਆ ਕਿ ਕੈਨੇਡਾ 'ਚ ਇੱਕ ਪੰਜਾਬੀ ਕੁੜੀ ਚੌਂਕ 'ਚ ਖੜ੍ਹ ਕੇ ਜੋਬ ਕਰ ਰਹੀ ਹੈ। ਜਿਸ ਕੁੜੀ ਨੂੰ ਆਪਣੇ ਮਾਂ ਪਿਓ ਤੇ ਪੈਸੇ ਦੀ ਕਦਰ ਹੁੰਦੀ ਹੈ, ਉਹ ਕੁੜੀ ਸ਼ਰਮ ਨਹੀਂ ਕਰਦੀ। ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕੰਮ ਦੀ ਕਦਰ ਕਰਨੀ ਚਾਹੀਦੀ ਹੈ। ਇਸ ਕੁੜੀ ਨੂੰ ਦਿਲੋਂ ਸਲੂਟ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।